ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ। ਕਾਟਨ ਦੇ ਸੂਟ ਨੇ ਸਾਰੇ ਤੇ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ। ਸਟੱਫ ਇਹਨਾਂ ਦਾ ਹੈਗਾ ਸਾਰਾ ਕਾਟਨ ਦੀ ਹੈ, ਕੋਈ ਲੀਲਨ ਤੇ ਹੋਏਗਾ, ਕੋਈ ਕੈਮਰਿਕ 'ਚ ਹੋਏਗਾ, ਕੋਈ ਗਲੇਸ ਤੇ ਹੋਏਗਾ ਜੀ। ਨਵੀਂ ਜਿਹੀ ਕਲੈਕਸ਼ਨ ਆ ਸਾਰੀ ਇਸ ਵਾਰ ਜਿਹੜੀ ਲੈ ਕੇ ਆਏ ਆ ਤੇ ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ। ਇਸ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਕਲੈਕਸ਼ਨ ਦੇਖਿਓ, ਬਹੁਤ ਸੋਹਣੀ ਆ, ਬਿਲਕੁਲ ਨਵੇਂ ਨਵੇਂ ਜਿਹੇ ਸੂਟ ਦਵਾਂਗੇ ਤੁਹਾਨੂੰ। ਤੇ ਸਟੱਫ ਹੈਗਾ ਜੀ ਪਿਓਰ ਕਾਟਨ ਦਾ, ਵਿਦਆਊਟ ਲਾਈਨਿੰਗ ਇਹ ਵਾਲਾ ਸੂਟ ਬਣੇਗਾ। ਇਹਨੂੰ ਹਾਈਲਾਈਟ ਕਰਵਾਇਆ ਹੈਂਡ ਵਰਕ ਦੇ ਨਾਲ, ਠੀਕ ਹੈ ਜੀ। ਅੰਦਰਲੀ ਸਾਈਡ ਇਹ ਪੈਚ ਲੱਗਿਆ ਹੋਇਆ, ਪੈਚ ਨੂੰ ਸਾਰੀ ਟੋਟਲੀ ਹੈਂਡ ਵਰਕ ਦੇ ਨਾਲ ਬਣਿਆ ਹੋਇਆ ਪੀਸ ਆ, ਕਾਟਨ ਦਾ ਸੂਟ ਹੈ, ਠੀਕ ਹੈ ਜੀ। ਤੇ ਘੇਰੇ ਦੇ ਨੀਚੇ ਵੀ ਇਹ ਪੈਚ ਆ। ਆਲ ਓਵਰ ਸੂਟ ਰਹੂਗਾ ਪੰਜ ਮੀਟਰ ਦਾ, ਬਹੁਤ ਸੋਹਣਾ ਸੂਟ ਹੈ, ਹੈਂਡ ਵਰਕ ਦੇ ਉੱਪਰ ਬਣਿਆ ਹੋਇਆ। ਤੇ ਇਹਦੇ ਨਾਲ ਹੈਗਾ ਜੀ ਕੋਟਾ ਡੋਰੀਆ ਦਾ ਦੁਪੱਟਾ। ਦੁਪੱਟਾ ਰਹੂਗਾ ਲੰਮਾ ਚੌੜਾ ਤੇ ਫੋਰ ਸਾਈਡ ਬਹੁਤ ਸੋਹਣਾ ਇਹਦਾ ਬਾਰਡਰ ਆ, ਜਿੱਦਾਂ ਘੇਰੇ ਤੇ ਪੇਸਟ ਆ ਐਦਾਂ ਹੀ ਫੋਰ ਸਾਈਡ ਬਹੁਤ ਪਿਆਰਾ ਜਿਹਾ ਇਹਦਾ ਬਾਰਡਰ ਹੈ ਜੀ। ਤੇ ਸੂਟ ਦਾ ਪ੍ਰਾਈਸ ਹੈਗਾ ਇਹ ਉਨੱਤੀ ਸੌ ਅੱਸੀ ਰੁਪਈਆ। ਅਲੱਗ-ਅਲੱਗ ਹੋਣਗੇ ਜੀ ਸਾਰੇ ਸੂਟਾਂ ਦੇ ਪ੍ਰਾਈਸ, ਤੁਸੀਂ ਧਿਆਨ ਨਾਲ ਦੇਖਿਓ ਵੀਡੀਓ ਨੂੰ। ਕਲਰ ਇਹ 'ਚ ਇੱਕ ਪਰਪਲ 'ਚ ਆ ਜਾਏਗਾ, ਠੀਕ ਹੈ ਜੀ, ਇੱਕ ਇਹ ਪਾਊਡਰ ਪਿੰਕ ਜਿਹਾ ਕਲਰ ਆ ਜਾਏਗਾ ਤੇ ਇੱਕ ਕਲਰ ਮਿਲ ਜਾਏਗਾ ਇਹਦੇ ਵਿੱਚ ਤੁਹਾਨੂੰ ਇਹ ਪਿਸਤਾ ਕਲਰ। ਚਾਰ ਕਲਰ ਨੇ। ਉਨੱਤੀ ਸੌ ਅੱਸੀ, ਉਨੱਤੀ ਸੌ ਅੱਸੀ ਇਹਨਾਂ ਦਾ ਪ੍ਰਾਈਸ ਆ ਜੀ, ਦੋ ਨੌਂ ਅੱਠ ਜ਼ੀਰੋ ਪ੍ਰਾਈਸ ਆ। ਤੇ ਕਾਟਨ ਦੇ ਸੂਟ ਨੇ ਬਹੁਤ ਸੋਹਣੇ। ਨੈਕਸਟ ਕਲੈਕਸ਼ਨ ਦੇਖੋ ਜੀ, ਇਹ ਹੈਗਾ ਜੀ ਜਿੱਦਾਂ ਆਪਣਾ ਲੀਲਨ ਬੇਸ ਹੁੰਦਾ ਹੈ, ਬਹੁਤ ਸੌਫਟ ਸਟੱਫ ਆ ਤੇ ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ ਵੀ। ਕਾਟਨ ਦੇ ਵਿੱਚ ਕਾਫੀ ਮਤਲਬ ਕਿ ਇਦਾਂ ਹੁੰਦਾ ਕਿ ਡਿਮਾਂਡ ਆਂਦੀ ਸਾਨੂੰ ਵਿਦਆਊਟ ਲਾਈਨਿੰਗ ਸੂਟ ਦਿਓ ਜੀ, ਜੇ ਗਰਮੀ ਦੇ ਵਿੱਚ ਪਾਣੇ ਆ। ਸਤਾਈ ਸੌ ਪ੍ਰਾਈਸ ਆ, ਸਤਾਈ ਸੌ ਦਾ ਸੂਟ ਆ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਪੈਚ ਦੇ ਉੱਪਰ ਹੈਂਡ ਵਰਕ। ਪੰਜ ਮੀਟਰ ਦਾ ਸੂਟ ਆ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਿਲਕੁਲ ਸੌਫਟ ਸਟੱਫ ਦੇ ਉੱਪਰ ਆ। ਇਹਦੇ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲੂਗਾ, ਲੰਮਾ ਚੌੜਾ ਦੁਪੱਟਾ ਤੇ ਸਾਰੇ ਦੁਪੱਟੇ 'ਚ ਇੱਦਾਂ ਵਰਕ ਰਹੂਗਾ ਜੀ। ਫੋਰ ਸਾਈਡ ਹੈਂਡਮੇਡ ਲੇਸ ਆ ਤੇ ਸਤਾਈ ਸੌ ਪ੍ਰਾਈਸ, ਸਤਾਈ ਸੌਰੀ ਸਤਾਈ ਸੌ ਪ੍ਰਾਈਸ ਆ, ਸਤਾਈ ਸੌ ਦਾ ਸੂਟ ਆ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ, ਪਰਪਲ ਕਲਰ ਆ, ਪਿੰਕ ਕਲਰ ਆ ਤੇ ਤਿੰਨ ਕਲਰ ਨੇ ਜੀ ਇਸ ਸੂਟ ਦੇ ਵਿੱਚ।
ਨੈਕਸਟ ਦੇ ਰਹੇ ਹਾਂ ਮਸਲੀਨ ਦੇ ਉੱਪਰ ਸਾਰਾ ਮਸ਼ੀਨੀ ਵਰਕ ਹੋਇਆ ਹੋਇਆ, ਇਹ ਨੀਚੇ ਪ੍ਰਿੰਟ ਆ ਜੀ ਤੇ ਬਹੁਤ ਸੋਹਣਾ ਸੂਟ ਹੈ ਵੀ। ਇਹ ਮਸਲੀਨ ਦਾ ਸੂਟ ਆ, ਬਹੁਤ ਸੌਫਟ ਸਟੱਫ ਦੇ ਉੱਪਰ ਆ ਸੂਟ ਇਹ। ਸੈਂਟਰ ਪੈਨਲ ਦੇ ਵਿੱਚ ਸਾਰੇ ਇਹ ਵਰਕ ਕੀਤਾ ਹੋਇਆ, ਮਸ਼ੀਨੀ ਵਰਕ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਬੈਕ ਸਾਈਡ ਤੇ ਸਾਰੀ ਸ਼ਰਟ ਇਦਾਂ ਪ੍ਰਿੰਟਡ ਰਹੇਗੀ, ਨੀਚੇ ਘੇਰਾ ਪ੍ਰਿੰਟ ਰਹੇਗਾ ਜੀ ਤੇ ਸੈਂਟਰ ਦੇ ਵਿੱਚ ਇਹ ਸਾਰੇ ਵਰਕ ਹੈ। ਇਹ ਲੇਸ ਨਹੀਂ ਹੈਗੀ, ਇਹ ਡਿਜ਼ਾਈਨ ਹੈ ਇਦਾਂ ਹੀ। ਤੇ ਕਾਟਨ ਦੀ ਸਲਵਾਰ ਹੈ। ਇਹਨਾਂ ਦੇ ਰਹਿਣਗੇ ਜੀ ਪਿਓਰ ਸ਼ਿਫੋਨ ਦੇ ਦੁਪੱਟੇ ਪ੍ਰਿੰਟਡ, ਲੰਮਾ ਚੌੜਾ ਜਿਹਾ ਦੁਪੱਟਾ ਪਿਓਰ ਸ਼ਿਫੋਨ ਦਾ। ਪ੍ਰਾਈਸ ਹੈਗਾ ਸਤਾਰਾਂ ਸੌ ਨੱਬੇ, ਇੱਕ ਸੱਤ ਨੌਂ ਜ਼ੀਰੋ। ਸ਼ਿਪਿੰਗ ਐਕਸਟਰਾ ਰਹੇਗੀ ਸਾਰੇ ਸੂਟਾਂ ਦੀ। ਇਹਦੇ ਵਿੱਚ ਕਲਰ ਕਾਫੀ ਸਾਰੇ ਨੇ ਤੇ ਪ੍ਰਿੰਟ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ। ਦੇਖੋ ਪ੍ਰਿੰਟ ਕਿੰਨੇ ਪਿਆਰੇ ਪਿਆਰੇ ਆ। ਇੱਕ ਹੈਗਾ ਮਹਿੰਦੀ ਜਿਹਾ ਸ਼ੇਡ, ਮਹਿੰਦੀ ਜਿਹੇ ਸ਼ੇਡ ਦਾ ਪ੍ਰਿੰਟ ਮੈਂ ਤੁਹਾਨੂੰ ਇੱਕ ਅਲੱਗ ਤੋਂ ਇਹ ਡਿਜ਼ਾਈਨ ਇਹ ਬਾਅਦ ਚ ਦਿਖਾਨੀ ਆ। ਇਹਨਾਂ ਦੇ ਸਾਰਿਆਂ ਦੇ ਵਾਲੇ ਪ੍ਰਿੰਟ ਨੇ ਜੀ ਇਹ ਚਾਰ ਸੂਟਾਂ ਦੇ। ਠੀਕ ਹੈ ਜੀ, ਸਤਾਰਾਂ ਸੌ ਨੱਬੇ ਪ੍ਰਾਈਸ ਆ ਇਹਨਾਂ ਸੂਟਾਂ ਦਾ। ਇਹ ਦਾ ਥੋੜਾ ਜਿਹਾ ਸਟੱਫ ਦਾ ਫਰਕ ਪੈ ਗਿਆ। ਇਹ ਮੁਡਾਲ ਹੈ ਜੀ, ਇਹ ਮੁਡਾਲ ਦੇ ਉੱਪਰ ਵਰਕ ਹੈ ਜਿਹੜਾ ਇਹ ਵਾਲਾ ਸੂਟ ਹੈ। ਪਹਿਲਾਂ ਮਸਲੀਨ ਤੇ ਸੀਗਾ, ਸਟਾਈਲ ਸੇਮ ਰਹੂਗਾ ਉਦਾਂ ਹੀ। ਠੀਕ ਹੈ ਜੀ, ਸਿਰਫ ਸਟੱਫ ਦਾ ਫਰਕ ਪੈ ਗਿਆ। ਇਹਦੇ ਨਾਲ ਤੁਹਾਨੂੰ ਮੁਡਾਲ ਦਾ ਹੀ ਦਵਾਂਗੇ ਦੁਪੱਟਾ। ਦੁਪੱਟਾ ਲੰਮਾ ਚੌੜਾ ਰਹੂਗਾ ਜੀ ਇੱਦਾਂ। ਬਹੁਤ ਸੋਹਣਾ ਡਿਜ਼ਾਈਨ ਪ੍ਰਿੰਟ ਆ ਦੁਪੱਟੇ ਦਾ। ਇਹ ਸੂਟ ਦਾ ਪ੍ਰਾਈਸ ਰਹੂਗਾ ਉੱਨੀ ਸੌ ਪੰਜਾਹ, ਇੱਕ ਨੌਂ ਪੰਜ ਜ਼ੀਰੋ ਪ੍ਰਾਈਸ ਆ। ਕਲਰ ਆਪਸ਼ਨ ਦੇਖ ਲਓ, ਮੈਰੂਨ ਕਲਰ ਆ, ਪ੍ਰਿੰਟ ਇਦਾਂ ਹੀ ਸੇਮ ਰਹਿਣਗੇ ਜੀ। ਇੱਕ ਇਹ ਗ੍ਰੀਨ ਸ਼ੇਡ ਆ, ਇੱਕ ਹੈਗਾ ਮਸਟਰਡ ਕਲਰ ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਬਲੈਕ ਕਲਰ। ਕਲਰ ਦੇਖੋ ਸੋਹਣੇ ਆ ਸਾਰੇ। ਨੈਕਸਟ ਦੇਖੋ ਕਿੰਨਾ ਪਿਆਰਾ ਚੈੱਕ ਦੇ ਉੱਪਰ ਆ, ਮਸ਼ੀਨੀ ਵਰਕ ਨੂੰ ਹਾਈਲਾਈਟ ਕੀਤਾ ਹੋਇਆ ਪਰਲਸ ਦੇ ਨਾਲ, ਹੈਂਡ ਵਰਕ ਦੇ ਨਾਲ। ਪੰਜ ਮੀਟਰ ਦਾ ਸੂਟ ਆ ਜੀ। ਠੀਕ ਹੈ, ਇਹ ਸਾਰੀ ਮਸ਼ੀਨੀ ਵਰਕ ਹੈ ਤੇ ਉੱਪਰ ਸਾਰੀ ਮੋਤੀਆਂ ਦਾ ਕੰਮ ਹੈਂਡ ਵਰਕ ਦੇ ਨਾਲ ਕੀਤਾ ਹੋਇਆ। ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੇ। ਲੈਂਥ ਮੈਟਰ ਨਹੀਂ ਕਰਦੀ, ਉੱਪਰ ਨੈਕ ਨਹੀਂ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ। ਪੰਜ ਮੀਟਰ ਦਾ ਸੂਟ ਰਹੂਗਾ ਜੀ ਤੇ ਇਹ ਹੈਗਾ ਇਹ ਪਿਓਰ ਦੇ ਦੁਪੱਟੇ ਦੇ ਨਾਲ, ਸਾਰੇ ਦੁਪੱਟੇ 'ਚ ਵਰਕ ਹੈ। ਚਨੌਨ ਦਾ ਦੁਪੱਟਾ ਇਹ, ਇਦਾਂ ਸਾਰੇ ਦੁਪੱਟੇ 'ਚ ਵਰਕ ਹੈ।
ਠੀਕ ਹੈ ਜੀ। ਇਹ ਸੂਟ ਦਾ ਪ੍ਰਾਈਸ ਹੈਗਾ ਸਤਾਈ ਸੌ, ਸਤਾਈ ਸੌ ਪ੍ਰਾਈਸ ਆ। ਕਲਰ ਆਪਸ਼ਨ ਦੇਖ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ। ਇਹ ਹੈਗਾ ਚਾਰ ਕਲਰ ਇਹਦੇ ਵਿੱਚ। ਸਤਾਈ ਸੌ ਦਾ ਸੂਟ ਆ। ਨੈਕਸਟ ਹੈਗਾ ਜੀ ਸ਼ਿਮਰ ਦੇ ਉੱਪਰ, ਇਹ ਦੋ ਸੂਟ ਹੀ ਰਹਿ ਗਏ ਸਾਡੇ ਕੋਲ। ਇਹ ਹੈਗਾ ਸ਼ਿਮਰ ਦੇ ਉੱਪਰ, ਬਹੁਤ ਸੋਹਣਾ ਸਟੱਫ ਆ, ਬਿਲਕੁਲ ਸੌਫਟ। ਇਹ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਇਸ ਸੂਟ ਨੂੰ। ਠੀਕ ਹੈ ਜੀ। ਨਾਲ ਮਸਲੀਨ ਦੀ ਸਲਵਾਰ ਹੈ ਇਹਦੇ ਤੇ ਨਾਲ ਰਹੇਗਾ ਜੀ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਆ, ਲੰਮਾ ਚੌੜਾ ਦੁਪੱਟਾ ਪੂਰਾ। ਠੀਕ ਹੈ। ਤੇ ਪ੍ਰਾਈਸ ਹੈਗਾ ਜੀ ਪੱਚੀ ਸੌ ਇਸ ਸੂਟ ਦਾ। ਇਹ 'ਚ ਕਲਰ ਤੁਹਾਨੂੰ ਦੋ ਮਿਲਣਗੇ। ਨੈਕਸਟ ਸੂਟ ਆ ਜੀ ਆਰੀ ਵਰਕ ਦੇ ਉੱਪਰ ਪੇਂਟ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ। ਪਿਓਰ ਕਾਟਨ ਤੇ ਰਹੂਗਾ ਸੂਟ ਇਹ। ਪੰਜ ਮੀਟਰ ਦਾ ਸੂਟ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਇਹਦੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖਿਓ, ਬਹੁਤ ਸੋਹਣੀ ਲੁੱਕ ਆ। ਸਾਰੇ ਦੁਪੱਟੇ 'ਚ ਇਦਾਂ ਪੇਂਟ ਰਹੂਗਾ ਤੇ ਕਾਰਨਰ 'ਚ ਹੈਗਾ ਜੀ ਵਰਕ ਤੇ ਕਟ ਵਰਕ ਬਹੁਤ ਸੋਹਣਾ ਹੋਇਆ ਹੋਇਆ। ਬਹੁਤ ਪਿਆਰਾ ਸੂਟ ਆ। ਪ੍ਰਾਈਸ ਰਹੂਗਾ ਇਸ ਸੂਟ ਦਾ ਛੱਬੀ ਸੌ, ਛੱਬੀ ਸੌ ਦਾ ਸੂਟ ਆ। ਕਲਰ ਦੇਖ ਲਓ ਇਹਦੇ, ਇਹ ਕਲਰ ਨੇ ਜੀ। ਠੀਕ ਹੈ ਜੀ। ਨੈਕਸਟ ਬਹੁਤ ਪਿਆਰਾ ਸਟੱਫ ਹੈ, ਪਿਓਰ ਕਾਟਨ ਦਾ, ਵਿਦਆਊਟ ਲਾਈਨਿੰਗ ਬਣੇਗਾ ਸੂਟ ਇਹ। ਤੇ ਵਰਕ ਦੇਖਿਓ ਸੂਟ ਤੇ ਜੇ, ਬਹੁਤ ਸੋਹਣਾ ਡਿਜ਼ਾਈਨ ਆ। ਪੰਜ ਮੀਟਰ ਦਾ ਸੂਟ ਆ ਆਲ ਓਵਰ। ਨਾਲ ਇਹਦੇ ਟੈਬੀ ਦਾ ਦੁਪੱਟਾ ਹੈ। ਦੁਪੱਟਾ ਬਹੁਤ ਸੌਫਟ ਹੈ, ਬਹੁਤ ਸੋਹਣਾ ਦੁਪੱਟਾ ਹੈ। ਸਾਰੇ 'ਚ ਇਦਾਂ ਵਰਕ ਰਹੂਗਾ ਸੂਟ 'ਚ। ਪ੍ਰਾਈਸ ਦੇ ਅਕੋਰਡਿੰਗ ਮਤਲਬ ਬਹੁਤ ਸੋਹਣੇ ਸੂਟ ਨੇ ਸਾਰੇ। ਇਹ ਵੀ ਸਤਾਈ ਸੌ ਦਾ ਸੂਟ ਹੈ ਜੀ, ਸਤਾਈ ਸੌ ਦਾ ਸੂਟ ਆ। ਇਹਦੇ ਕਲਰ ਦੇਖ ਲਓ, ਇਹ ਤਿੰਨ ਕਲਰ ਨੇ ਇਹਦੇ। ਠੀਕ ਹੈ ਜੀ। ਨੈਕਸਟ ਦੇ ਰਹੀ ਹਾਂ ਹੈਂਡ ਵਰਕ ਦੇ ਉੱਪਰ ਸੂਟ ਤੁਹਾਨੂੰ। ਇਹ ਦੇਖੋ ਜੀ ਵਰਕ, ਬਹੁਤ ਪਿਆਰਾ ਵਰਕ ਹੈ ਸੂਟ ਦਾ। ਠੀਕ ਹੈ ਜੀ।
ਬਹੁਤ ਸੋਹਣਾ ਸੂਟ ਹੈ, ਟੋਟਲੀ ਹੈਂਡ ਵਰਕ ਦੇ ਉੱਪਰ ਹੈ, ਗਰਲਿਸ਼ ਲੁੱਕ ਦਾ ਸੂਟ ਆ। ਇਹਦੇ ਨਾਲ ਹੈਗੀ ਆ ਜੀ ਕਰੀਮ ਕਲਰ ਦੀ ਮਸਲੀਨ ਦੀ ਸਲਵਾਰ, ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ। ਇਹ ਦੇਖੋ, ਇਹ ਵਰਕ ਹੋਇਆ ਹੋਇਆ ਤੇ ਸਲਵਾਰ ਤੇ ਵੀ। ਇਹ ਹੈਗਾ ਜੀ ਇਹਦੇ ਨਾਲ ਡਬਲ ਸ਼ੇਡਡ ਮਸਲੀਨ ਦਾ ਬਹੁਤ ਸੋਹਣਾ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣਾ ਦੁਪੱਟਾ, ਬਿਲਕੁਲ ਸੌਫਟ। ਦੋ ਹਜ਼ਾਰ ਅੱਠ ਸੌ ਪ੍ਰਾਈਸ ਹੈ ਇਸ ਸੂਟ ਦਾ। ਤੇ ਇਹ ਹੈਗੀ ਹੈ ਜੀ ਇਹਦੀ ਫੋਟੋ ਤੇ ਇਹਦੇ ਕਲਰ ਦੇਖ ਲਓ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਆ। ਤੇ ਇੱਕ ਸੈੱਟ ਤੁਹਾਨੂੰ ਹੋਰ ਦਿਖਾਨੀ ਆ, ਬਿਲਕੁਲ ਨਵਾਂ ਵੇਸ ਆਇਆ, ਬਹੁਤ ਸੋਹਣਾ ਸਟੱਫ ਆਇਆ। ਇਹ ਕਾਟਨ ਤੇ ਹੈ, ਵਿਦਆਊਟ ਲਾਈਨਿੰਗ ਬਣੇਗਾ। ਜਿੱਦਾਂ ਚਿਕਨ ਦਾ ਸੂਟ ਹੁੰਦਾ ਏ ਇਦਾਂ। ਠੀਕ ਹੈ ਜੀ, ਇਹ ਚਿਕਨ ਦੀ ਤਰ੍ਹਾਂ ਸੂਟ ਹੈ, ਬਹੁਤ ਪਿਆਰਾ ਜਿਹਾ। ਦੇਖੋ, ਸਾਰੇ ਇਹਦੇ ਵਿੱਚ ਹੀ ਇਹ ਮਤਲਬ ਵਰਕ ਕੀਤਾ ਹੋਇਆ, ਜਿੰਨਾ ਵੀ ਪ੍ਰਿੰਟ ਹੈ। ਬਹੁਤ ਸੋਹਣਾ ਕਲਰਫੁਲ ਜਿਹਾ ਸੂਟ ਹੈ। ਇਹ ਬੈਕ ਸਾਈਡ ਰਹੂਗੀ ਜੀ ਇਹਦੇ, ਪ੍ਰਿੰਟਡ ਪਲੇਨ ਸਲਵਾਰਾਂ ਇਹਨਾਂ ਦੇ ਨਾਲ। ਇਹਦੇ ਨਾਲ ਲਾਈਟ ਫਰੋਜ਼ੀ ਜਿਹੇ ਸ਼ੇਡ ਦੀ ਸਲਵਾਰ ਆ, ਮਸਲੀਨ ਦਾ ਹੈਗਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਇਹ ਲੈਮਨ ਸ਼ੇਡ ਹੈ ਜੀ, ਇੱਕ ਮਿਲ ਜਾਏਗਾ।